ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਤੇ ਸਾਰੀਆਂ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ। ਹਮੇਸ਼ਾ ਇਸ ਘਰ ਦੇ ਵਿੱਚ ਤੁਹਾਨੂੰ ਜਦੋਂ ਵੀਡੀਓ ਦਿਖਾਈ ਦੀਆਂ ਵਾ, ਚੰਗੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਹੁੰਦੀਆਂ ਤੇ ਸਾਰੀਆਂ ਕੋਈ ਜਰਸੀ ਕ੍ਰੋਸ ਆ, ਕੋਈ ਸਾਹੀਵਾਲ ਕ੍ਰੋਸ ਆ, ਇਸ ਤਰ੍ਹਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਚੱਲ ਜੀ।
ਹੋਰ ਠੀਕ ਠਾਕ ਆ?
ਵਧੀਆ, ਆਪਣੇ ਸੁਣਾਓ।
ਸਭ ਵਧੀਆ ਵਾ। ਤੇ ਨਾਮ ਦੱਸ ਦਈਏ ਆਪਣੇ ਕਰੀ।
ਨਾਂ ਹਰਿੰਦਰ ਸਿੰਘ ਜੇ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ।
ਅੱਛਾ, ਤੇ ਫੋਨ ਨੰਬਰ?
ਅਠਾਨਵੇਂ ਇੱਕ ਪੰਤਾਲੀ ਅਠਾਰਾਂ ਚਾਰ ਪੰਦਰਾਂ।
ਠੀਕ ਆ।
ਹਾਂਜੀ।
ਤੇ ਮਾਲ ਫਿਰ ਆਪ ਹੀ ਖਰੀਦਣਾ ਹੁੰਦਾ ਬਾਹਰੋਂ?
ਹਾਂਜੀ ਹਾਂਜੀ।
ਆਪ ਹੀ ਖਰੀਦਣਾ ਤੇ ਆਪ ਹੀ ਵੇਚਣਾ।
ਆਪ ਹੀ ਵੇਚਣਾ।
ਠੀਕ ਆ। ਆ ਬਸ ਆਹੀ ਛੋਟੇ ਵੀਰ ਨੇ ਜਿਹੜਾ ਵਾ ਇਹ ਸਾਰਾ ਮਾਲ ਆਪ ਹੀ ਖਰੀਦਣਾ ਹੁੰਦਾ ਤੇ ਆਪ ਹੀ ਜਿਹੜਾ ਗਾਂਹ ਵੇਚਣਾ ਹੁੰਦਾ ਹੈ, ਆਪ ਹੀ ਪਾਸ ਕਰਕੇ ਲਿਆਉਣੀਆਂ ਤੇ ਪਾਸ ਪੂਸ ਕਰ ਲੈਣੀਆਂ ਫਿਰ ਚੰਗੀ ਤਰ੍ਹਾਂ ਸਾਰੀਆਂ, ਪਤਾ ਸਾਰੀਆਂ ਚੀਜ਼ਾਂ ਦਾ।
ਹਾਂਜੀ, ਕਰ ਲੈਣਾ। ਹਾਂਜੀ, ਪਤਾ ਹੈ।
ਠੀਕ ਆ, ਠੀਕ ਆ। ਤੇ ਬਾਕੀ ਨਾਲ ਇਹਨਾਂ ਦੇ ਭਾਈ ਹੁਣੀ ਵੀ ਹੁੰਦੇ ਆ, ਪਰ ਕੰਮ ਸਾਰਾ ਜਿਹੜਾ ਵਾ ਇਹ ਛੋਟੇ ਵੀਰ ਦਾ ਹੀ ਆ ਜ਼ਿਆਦਾ ਮੇਨ। ਆਪ ਹੀ ਇਹਨੇ ਚਵਾਈ ਕਰਨੀ, ਸਾਰਾ ਕੁਝ ਆਪ ਹੀ ਪਾਸ ਕਰਨੀ ਆ ਤੇ ਆਪ ਹੀ ਸੌਦੇ ਕਰਨੇ ਆ। ਚੌਦਾਂ ਸਾਲ ਜਿਹੜੀ ਉਮਰ ਹੈ ਅਜੇ ਮੁੰਡੇ ਦੀ ਸਿਰਫ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹਦੇ ਬਾਰੇ ਦੱਸ ਦਈਏ ਆਪਾਂ।
ਇਹ ਤੀਜੇ ਦਿਨ ਹੋ ਗਿਆ ਜੀ ਸੂਈ ਨੂੰ।
ਅੱਛਾ, ਤੀਸਰਾ ਦਿਨ ਸੂਈ ਨੂੰ ਹੋ ਗਿਆ ਵਾ,
ਹਾਂਜੀ। ਹਾਂ, ਬੋਲਾ ਇੱਥੇ ਅਠਾਰਾਂ ਕਿਲੋ ਐ ਮਿਲਤੀ ਵਾਲਾ ਹੋਏਗਾ। ਹਾਂ, ਇਹ ਤੀਜਾ ਡੰਗ ਜੀ।
ਤਿਆਰ ਬਿਲਕੁਲ। ਅੱਛਾ,
ਆਹ ਤਾਜ਼ਾ ਬੱਚਾ ਇੱਧਰ ਬੱਚਾ ਬੱਚਾ
ਆ ਬੱਚਾ ਜੇ ਨਾੜੂ।
ਮਗਰ ਕੀ ਜੇ ਇਹਦੇ?
ਇਹਦੇ ਮਗਰ ਬੱਚਾ ਜਾ ਵੇਖੋ। ਹਾਂਜੀ, ਤਾਜ਼ਾ।
ਨਾੜੂ ਜਿਹੜਾ ਨਾਲ ਹੀ ਆ ਹਲੇ।
ਹਾਂਜੀ,
ਠੀਕ ਆ, ਬੱਚੇ ਸਾਰੇ ਤਾਜ਼ੇ ਹੀ ਆ ਬਿਲਕੁਲ, ਕੋਈ ਉੱਚਾ ਬੱਚਾ ਨਹੀਂ, ਨਾੜੂ ਤੇ ਹੀ ਆ ਸਾਰੇ ਬੱਚੇ। ਤੇ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਇਹ ਵੀ ਪੰਜੀ ਪਲੱਸ ਹੀ ਜਾਊ, ਜਿਸ
ਦੁੱਧ ਪੰਜੀ ਕਿਲੋ ਵਧੀਆ ਆਰਾਮ ਨਾਲ, ਪੰਜੀ ਪਲੱਸ ਹੀ
ਅੱਛਾ,
ਹਿਸਾਬ ਨਾਲ ਸਟਾਰਟਿੰਗ ਕੀਤੀ।
ਜਾਏਗਾ।
ਠੀਕ ਆ, ਲਿਆਓ ਫਿਰ ਤੋਰ ਦਈਏ।
ਹਾਂਜੀ।
ਥੋੜੀ ਲੰਮੀ ਤੋਰ ਕੇ ਪਾਈ
ਦੁੱਧ ਜਿਹੜਾ ਕਹਿੰਦੇ ਕਿ ਪੰਜੀ ਤੋਂ ਪਲੱਸ ਹੀ ਚਵਾਈ ਜਾਊਗੀ ਤੇ ਬਾਕੀ ਹੈਗੀ ਵੀ ਕਰੋਸ 'ਚ ਆ। ਚੰਗੇ ਸੋਹਣੇ ਰੰਗ ਰੂਪ ਦੀ ਆ, ਚੰਗੇ ਸੋਹਣੇ ਥਣ ਹਵਾਨੇ ਦੀ ਆ।
ਖਬਰ ਆ ਜਾ
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਪ੍ਰਿਆ ਕਿੱਧਰ ਕਰਨਾ।
ਕਿੰਨਾ ਰੱਖਣਾ ਫਿਰ ਇਹਦਾ ਮੁੱਲ?
ਇਹਦਾ ਮੁੱਲ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਕਰੀਏ, ਸੱਤਰ ਦੀ ਵਸ਼ੀ ਦੇ ਦਾਂਗੇ।
ਸੱਤਰ ਹਜ਼ਾਰ ਦੀ ਦੇ ਦੋ, ਵਿੱਚੋਂ ਕਰਨਾ ਮਾਨਤਾ ਹੋਰ।
ਮਾਣ ਤਾਂ
ਤਿੰਨ ਵਿੱਚੋਂ ਛੱਡ ਦਈਏ, ਤਿੰਨ ਹਜ਼ਾਰ ਛੱਡ ਦਈਏ।
ਅੱਛਾ, ਇਹ ਦੇ ਦੀ ਸਤਾਹਠ ਹਜ਼ਾਰ ਦੀ, ਮੌਕੇ ਤੇ ਹੋਰ ਹੋ ਜਾਊਗਾ।
ਹਾਂ, ਸਤਾਹਠ
ਛਿਆਹਠ ਦੀ ਦੇ ਦਾਂਗੇ।
ਹਾਂ, ਲਾਏ ਕੋਈ ਫੋਨ ਰੱਖੋ ਜੀ।
ਅੱਛਾ, ਠੀਕ ਹੈ।
ਹਾਂਜੀ, ਛੋਟ ਛਾੜੀ ਹੁਣ ਹੁਣ ਹੋਣੀ ਹੈ।
ਚਲੋ ਬਾਕੀ ਕੋ ਫੋਨ ਲਾਵੇ ਹਨਾ, ਮਾਨ ਤਾਨ ਮੌਕੇ ਤੇ ਹੋ ਜਾਊਗਾ। ਠੀਕ ਆ। ਤੇ ਹੁਣ ਇੱਕ ਆ ਜਰਸੀ ਤੁਹਾਨੂੰ ਦਿਖਾਉਣੀ ਹੈ, ਕਾਫੀ ਪਿਆਰੀ ਜਰਸੀ ਤੁਹਾਨੂੰ ਦਿਖਾਵਾਂਗੇ, ਪੰਜਾਬ ਵਾਲੀ ਜਰਸੀ ਆ। ਇਹਨੂੰ ਵੀਰ ਜੀ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਆ ਚੌਥਾ ਡੰਗ ਹੈ।
ਚੌਥਾ ਡੰਗ ਆ, ਦੋ ਦਿਨ ਹੋ ਗਏ ਸੂਈ ਨੂੰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਕੋਲ ਤੇ ਬੋਲਾ ਹੀ ਹੋਣਾ ਇਹਦੇ ਕੋਲ ਵੀ ਤਿਆਰ ਜਿਹੜਾ ਬਿਲਕੁਲ।
ਸੋਲਾਂ ਸਤਾਰਾਂ ਕਿਲੋ ਬੋਲਾ ਹੀ ਤਿਆਰ ਬਿਲਕੁਲ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਹ ਪਲੱਸ ਆਰਾਮ ਨਾਲ।
ਅੱਛਾ, ਵੀਹ ਪਲੱਸ ਚਵਾਈ ਜਾਊਗੀ।
ਹਾਂਜੀ।
ਤੋਰੋ ਹਾਂ ਫਿਰ ਇਹਨਾਂ। ਤੇ ਇਹਦੇ ਮਗਰ ਕੀ ਜੇ?
ਇਹ ਮਗਰ ਬੱਚਾ ਜੀ, ਬਿਲਕੁਲ ਹੀ ਤਾਜ਼ਾ ਜੀ।
ਇਹਦੇ ਮਗਰੇ ਬੱਚਾ ਤਾਜ਼ਾ ਹੀ ਹੈ, ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਹੁਣੇ।
ਅੱਛੀ ਲੰਮੀ ਤੋਰੀ ਮਾਸਾ ਸਮਰ ਲੰਮੀ।
ਬਾਕੀ ਚੰਗੀ ਤਿਆਰ ਹੋਈ ਆ, ਥੱਲੇ ਗਾਂ ਨੂੰ ਵੀ ਚੰਗੀ ਤਿਆਰ ਹੋਈ ਆ ਤੇ ਪਛਾਣ ਨੂੰ ਵੀ ਚੰਗੀ ਤਿਆਰ ਹੋਈ ਆ।
ਆ ਵੇਖੋ ਬੱਚਾ, ਇਹਦੇ ਵੇਖੋ, ਪਰਸੋਂ ਦੀ ਸੂਈ।
ਆਹ ਬੱਚਾ ਜਿਹੜਾ ਆਹ ਦੇਖ ਸਕਦੇ, ਬਿਲਕੁਲ ਨਾੜੂ ਨਾਲ ਤਾਜ਼ਾ ਹੀ ਆ। ਠੀਕ ਆ। ਚਲੋ ਇੱਕ ਮਿੰਟ ਚਿਹਰਾ ਦਿਖਾ ਦਈਏ ਇਹਦਾ, ਇੱਥੇ ਹੀ ਲੈ ਜਾਓ। ਪੰਜਾਬ ਵਾਲੀ ਜਰਸੀ ਆ। ਆਹ ਦੇਖ ਸਕਦੇ, ਗਾਂ ਨੂੰ ਵੀ ਹਵਾਨਾ ਚੰਗਾ ਤਿਆਰ ਕੀਤਾ ਵਾ ਇਹਨੇ ਤੇ ਪੂਰੀ ਜੰਮੀ ਪਲੀ ਨਿੱਗਰ ਆ ਜਿਹੜੀ ਪੂਰੀ ਤੇ ਸੂਈ ਸਵਾਈ ਆ। ਤੇ ਪਿੱਛੋਂ ਵੀ ਹਵਾਨਾ ਦੇਖ ਸਕਦੇ ਜੀ ਤੇ ਬਾਕੀ ਗਾਂ ਨੂੰ ਵੀ ਹਵਾਨਾ ਇਹਦਾ ਦੇਖ ਸਕਦੇ ਜੀ।
ਆ ਵੇਖਿਓ ਚਵਾ।
ਆਹ ਦੇਖ ਸਕਦੇ ਜੀ, ਚਵਾ ਵੀ ਦੇਖ ਸਕਦੇ, ਪੂਰਾ ਵਧੀਆ ਵਾ ਜਿਹੜਾ। ਬਾਕੀ ਛੋਟੇ ਵੀਰ ਦੀ ਚਵਾਈ ਕਰਨ ਦਾ ਤਰੀਕਾ ਵੀ ਜਿਹੜਾ ਵਧੀਆ ਵਾ। ਤੇ ਇਹਦਾ ਫਿਰ ਕਿੰਨਾ ਮੁੱਲ ਰੱਖ ਦੇਣਾ?
ਇਹਦਾ ਮੁੱਲ ਜੋ ਮਰਜ਼ੀ ਦਾ ਪਝੱਤਰ ਅੱਸੀ ਕਰੀਏ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਸੱਤਰ ਹਜ਼ਾਰ ਦੀ ਦੇ ਦੇਣੀ ਹੈ ਵੀ, ਵਿੱਚੋਂ ਕਰਨਾ ਮਾਨਤਾਨ ਜੈਸ ਨੂੰ ਹੀ ਕਰ ਦਈਏ ਵੀ।
ਕਰ ਦੇਣੀ।
ਪੈਂਹਠ ਦੀ ਜੈਸ ਨੂੰ ਛੋੜ ਛੜੱਪਾ ਹੀ ਹੁਣ।
ਅੱਛਾ, ਠੀਕ ਹੈ ਜੀ।
ਹਾਂ
ਪੈਂਹਠ ਦੀ ਭਾਵੇਂ ਕੋਈ ਆਹ ਲੈ ਜਾਏ ਤੇ ਭਾਵੇਂ ਕੋਈ ਉਹ ਲੈ ਜਾਏ।
ਹਾਂ,
ਬਸ ਹਾਂਜੀ।
ਠੀਕ ਆ। ਤੇ ਹੁਣ ਇੱਕ ਆ ਵੀ ਜਰਸੀ ਆ ਗਈ ਆਪਣੇ ਕੋਲ।
ਬਾਰਾਂ ਕਿਲੋ ਦੁੱਧ ਤਿਆਰ ਹੈ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਹਫਤਾ ਇੱਕ ਸੂਈ।
ਹਫਤਾ ਹੋ ਗਿਆ ਸੂਈ ਨੂੰ ਤੇ ਬਾਰਾਂ ਲੀਟਰ ਤਿਆਰ ਆ ਇਹਦੇ ਕੋਲ।
ਹਾਂਜੀ, ਦੁੱਧ ਬਾਰਾਂ ਕਿਲੋ ਠੰਡਾ ਕਰਕੇ ਦੇ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਇਹੋ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਹੀ ਚਵਾਈ ਜਾਈ।
ਚਲੋ ਬਾਕੀ ਮੌਸਮ ਦੇ ਹਿਸਾਬ ਨਾਲ ਬਾਰਾਂ ਵੀ ਚਵਾਈ ਜਾਵੇ ਤੇ ਬੜਾ ਵਾ।
ਹਾਂ ਹਾਂਜੀ ਹਾਂਜੀ, ਬਾਰਾਂ ਤੇ ਹੁਣ ਹੈਗਾ ਜੀ ਦੁੱਧ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹ ਵੀ ਤਾਜ਼ੀ ਹੈ।
ਇਹ ਬੱਚੇ ਨਾਲ ਨਾਲ
ਆਹ ਨਾੜੂ ਨਾਲ ਆ ਗਏ,
ਨਾੜੋ ਜਿਹੜਾ ਇਹਦੇ ਬੱਚੇ ਦਾ ਵੀ ਨਾਲ ਹੀ ਆ, ਤੁਹਾਨੂੰ ਦਿਖਾ ਦਿੰਦੇ ਹਾਂ। ਹੈਗੀ ਇਹ ਵੀ ਜਰਸੀ ਆ। ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ।
ਨਾੜੂ ਵਿਖਾ ਦੇਣਾ।
ਆਹ ਬੱਚਾ ਜੀ ਇਹਦਾ ਤੇ ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ। ਤੇ ਇਹਦਾ ਮੁੱਲ ਫਿਰ ਕਿੰਨਾ ਰੱਖਣਾ ਆਪਾਂ?
ਇਹਦਾ ਮੁੱਲ ਭਾਵੇਂ ਪੈਂਤੀ ਕਰਾ, ਬੱਤੀ ਹਜ਼ਾਰ ਦੀ, ਬੱਤੀ ਹਜ਼ਾਰ ਦੀ।
ਕਿੰਨੇ ਦੀ? ਬੱਤੀ ਹਜ਼ਾਰ ਦੀ।
ਹਾਂਜੀ
ਵਿੱਚੋਂ ਕਰਨੀ ਛੋਟ ਛਾਟ ਮੌਕੇ ਤੇ ਹੋਰ?
ਹਾਂ, ਕੋਈ ਛੋਟ ਛਾੜੀ ਹੋਣੀ ਹੋਣੀ ਹੁਣ
ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਇਹਦਾ ਵੀ ਚਵਾ ਦਿਖਾ ਲਓ ਆ।
ਇਹਦਾ ਵੀ ਚਵਾ ਕੇ ਫਿਰ ਦਿਖਾ ਦਈਏ ਤੁਹਾਨੂੰ। ਹਾਂ, ਦੇਖ ਸਕਦੇ।
ਬਿਲਕੁਲ ਸਾਫ਼ ਧਾਰ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਐਂਡ ਤੇ ਸਾਹੀਵਾਲ ਕ੍ਰੋਸ 'ਚ ਆ ਗਾਂ ਜਿਹੜੀ, ਚੰਗੇ ਉੱਚੇ ਕੱਦ ਕਾਠ ਵਾਲੀ ਆ, ਸੋਹਣੀ ਵੈੜ ਆ ਇਹ ਵੀ ਹੈਗੀ, ਠੰਡੀ ਧੀਰੀ ਆ ਇਹ ਵੀ ਉਸ ਤਰ੍ਹਾਂ। ਸੂਆ ਇਹਦਾ, ਸੂਆ ਕਿੰਨਵਾ ਜੀ ਇਹਦਾ?
ਇਹ ਪਹਿਲਾ ਹੀ ਸੂਆ ਹੈ।
ਇਹ ਪਹਿਲਾਂ ਹੀ ਜੇ।
ਪਹਿਲਾ ਹੀ ਸੂਆ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਚੌਥਾ ਦਿਨ ਜੇ ਆ, ਨਾੜੂ ਬੱਚੇ ਦਾ ਨਾਲ ਹੀ।
ਅੱਛਾ, ਤੇ ਇਹ ਵੀ ਠੰਡੀ ਧੀਰੀ ਆ, ਔਲ ਓਲ ਤੇ ਨਹੀਂ ਕਰਦੀ?
ਇਹ ਵੀ ਠੰਡੀ ਧੀਰੀ ਨਾ ਨਾ।
ਇਹਦਾ ਵੀ ਦਿਖਾ ਦਈਏ ਚਵਾ ਨਹੀਂ ਤੇ ਇੱਕ ਵਾਰੀ ਛੱਡੋ।
ਇਹਦਾ ਦਿਖਾ।
ਹਾਂ ਬੱਚਾ ਇਹਦਾ, ਹਾਂ ਬੱਚਾ ਜੀ ਇਹਦਾ, ਬੱਚੇ ਸਾਰੇ ਨਾੜੂ ਤੇ ਹੀ ਆ। ਬਾਕੀ ਇਸ ਤਰ੍ਹਾਂ ਰੱਸੀ ਪਾ ਲੈਣੀ ਆ। ਬਾਕੀ ਇਹਦਾ ਇਹ ਆ ਕਿ ਠੰਡੀ ਸੀਲ ਦਾ ਪਤਾ ਲੱਗ ਜੂਗਾ, ਪਹਿਲਾਂ ਹੀ ਸੂਆ ਸੂਈ ਆ ਤੇ ਜੇ ਤਾਜ਼ੀ ਸੂਈ ਆ ਔਲ ਊਲ ਦਾ ਪਤਾ ਲੱਗ ਜਾਂਦਾ ਕਿ ਪਸ਼ੂ ਕਰਦਾ ਕਿੰਨਾ। ਹਾਂ ਦੇਖ ਸਕਦੇ, ਚਵਾ ਜਿਹੜਾ ਇਹਦਾ ਵੀ ਪੂਰਾ ਵਧੀਆ ਵਾ,
ਇਹ ਮਾਰ ਪਿੱਛੋਂ ਮਾਰ
ਪਿਛਲੇ ਥਣਾਂ ਦਾ ਵੀ ਚਵਾ ਠੀਕ ਹੈ। ਇੱਕ ਮਿੰਟ ਥਣ ਦਿਖਾ ਦਈਏ ਤੇ ਲਾਗੇ ਤੋਂ ਇਸ ਤਰ੍ਹਾਂ ਹੀ।
ਪਰ ਮੈਂ ਉਹਦੇ ਨਾਲ ਤਾਂ ਬੋਲ ਕਰ
ਆਹ ਦੇਖ ਸਕਦੇ ਜੀ ਥਣ ਇਹਦੇ ਲਾਗੇ ਤੋਂ ਚਾਰੇ। ਖੋਲੋ ਹਾਂ ਫਿਰ ਤੋਰ ਦਈਏ ਕਰੀ ਨੂੰ। ਹੈਗੀ ਜਿਹੜੀ ਠੰਡੀ ਧੀਰੀ ਆ ਤੇ ਹੈਗੀ ਜਿਹੜੀ ਸਾਹੀਵਾਲ ਕ੍ਰੋਸ ਚ ਆ ਵੈੜ, ਸੂਆ ਇਹਦਾ ਪਹਿਲਾਂ ਹੀ ਆ ਤੇ ਚੰਗੇ ਕੱਦ ਕਾਠ ਦੀ ਆ। ਬੰਦ ਬੰਦ। ਬਾਕੀ ਨਿੱਗਰ ਹਵਾਨੇ ਦੀ ਮਾਲਕ ਹੈ ਜਿਹੜੀ। ਤੇ ਕਿੰਨਾ ਇਹਦੇ ਕੋਲ ਦੁੱਧ ਤਿਆਰ ਮੌਕੇ ਤੇ
ਦੇਖੋ ਵੀਰ ਜੀ, ਦੁੱਧ ਉਤਰਾ ਜੱਗ ਵਾਲਾ ਸਤਾਰਾਂ ਅਠਾਰਾਂ ਕਿਲੋ, ਪਰ ਪੰਦਰਾਂ ਕਿਲੋ ਪੱਕਾ ਮਿਲਦੀ ਵਾਲਾ ਦੁੱਧ ਜੀ ਪੱਕਾ।
ਪੱਕਾ ਜਿਹੜਾ ਹੈਗਾ ਵਾ?
ਮੈਡਮ ਜਿਹੜਾ ਦੋ ਟਾਈਮ ਬਾਅਦ ਚਵਾਈ ਕਰਾ
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਉਹ ਸਤਾਰਾਂ ਅਠਾਰਾਂ ਕਿਲੋ ਚਵਾ ਦੇ।
ਤੇ ਮੁੱਲ ਇਹਦਾ?
ਇਹਦਾ ਮੁੱਲ ਪੰਜਾਹ ਪਚਵੰਜਾ ਜੋ ਮਰਜ਼ੀ ਕਰੀਏ, ਪੰਤਾਲੀ ਦੇ ਦਾਂ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੇਣੀ ਆ ਤੇ ਬਾਕੀ ਛੋਟ ਛਾਟ ਮੌਕੇ ਤੇ ਹੋ ਜੂਗੀ ਹੋਰ।
ਤਿੰਨ ਹੀ ਛੱਡ ਦਾਂਗੇ।
ਤਿੰਨ ਛੱਡ ਦਿਓ, ਬਤਾਲੀ ਦੀ।
ਅੱਛਾ ਅੱਛਾ, ਬਤਾਲੀ ਹਜ਼ਾਰ ਦੀ ਤੇ ਪੱਕਾ ਦੁੱਧ ਪੰਦਰਾਂ ਲੀਟਰ ਹੈਗਾ ਇਹਦੇ ਕੋਲ।
ਹਾਂ, ਬਤਾਲੀ। ਹਾਂ, ਦੋ ਡੰਗ ਚਵਾ ਕੇ ਖੜੇ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਠੀਕ ਹੈ, ਜਿਹੜੀਆਂ ਸੂਈਆਂ ਹੁਣ ਤੇ ਸਾਰੀਆਂ ਹੁਣ ਚੋ ਚਾ ਕੇ ਹਾਂ ਬਾਅਦ ਚ।
ਆਪਣੀ ਤਸੱਲੀ ਕਰਕੇ ਖੜੇ ਹਨਾ, ਸਾਰੀਆਂ ਸੂਈਆਂ ਸਵਾਈਆਂ ਵਾ, ਕੋਈ ਵੀ ਗੱਭਣ ਨਹੀਂ ਅੱਜ।
ਹਾਂਜੀ
ਇੱਥੇ ਆਓ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।